ਸੋਸ਼ਲ ਮੀਡੀਆ ਤੇ ਪਈ ਪੋਸਟ ਦੇ ਕਾਰਨ ਇੱਕ ਘਰ ਦੇ ਵਿੱਚ ਵਿਸ਼ੇ ਸੱਥਰ ਸ਼ਮਸ਼ਾਨ ਘਾੜ ਤੱਕ ਲੱਕੜਾਂ ਵੀ ਪਹੁੰਚ ਗਈਆਂ ਤੇ ਇਹ ਬਾਈ ਖੜਾਗਾ ਜਿਹਦੇ ਘਰੇ ਸੱਥਰ ਵਛਾਇਆ ਪਰ ਜਦੋਂ ਕਹਾਣੀ ਵੇਖੀ ਉਹ ਕੁਝ ਹੋਰ ਨਿਕਲੀ ਆ ਤੁਹਾਡੇ ਨਾਲ ਵਾਰਤਾਲਾਪ ਸਾਂਝੀ ਕਰਾਂਗੇ ਤੇ ਨਾਲ ਇਹ ਵੀ ਦੱਸ ਦੂੰ ਕਿ ਇਹ ਘਟਨਾ ਹੋਈ ਕਿੱਥੇ ਸੀਗੀ ਸੱਸੀ ਗੱਲ ਬਾਈ ਸੱਸੀ ਗੱਲ ਬਾਈ ਕੀ ਨਾਂ ਤੇਰਾ ਮੈਂ ਨਾ ਹੈਪੀ ਹਾਂ। ਅੱਛਾ ਹੈਪੀ ਕੀ ਗੱਲ ਹੋਈ ਹੈ ਜਿਹੜੀ ਕੱਲ ਦੀ ਪੋਸਟ ਘੁੰਮ ਰਹੀ ਆ ਵੀ ਤੂੰ ਜਿਹੜੀ ਛਾਲ ਮਾਰ ਗਿਆ ਨਹਿਰ ਦੇ ਵਿੱਚ ਜਿਹੜੀ ਪੋਸਟ ਇੰਨੀ ਵਾਇਰਲ ਹੋਈ ਹੈ ਤੇ ਤੂੰ ਜਾਉਂਦਾ ਯਾਰ। ਯਾਰ ਬਾਈ ਜਿਵੇਂ ਲੋਕਾਂ ਨੇ ਮਾਰਤਾ ਬਾਈ ਮੈਨੂੰ ਤਾਂ ਉਹ ਦੋ ਚਾਰ ਬੰਦੇ ਸੀਗੇ ਉੱਥੇ ਕਿਤੇ ਨਹਿਰ ਕੋਲੇ ਖੜੇ ਉਹਨਾਂ ਨੇ ਮਾਰਤਾ ਹੂੰ ਤਾਂ ਮੈਂ ਜਾਉਂਦਾ ਹੀ ਆ। ਕਾਦੇ ਤੇ ਸੀ ਤੂੰ? ਮੈਂ ਮੋਟਰਸਾਈਕਲ ਤੇ ਸੀ ਬਾਈ। ਆਹਾਂ ਮੋਟਰਸਾਈਕਲ। ਆਹ ਕੜਾ ਮੋਟਰਸਾਈਕਲ ਚੰਗਾ ਭਲਾ ਮੋਟਰਸਾਈਕਲ ਕੋਈ ਮੋਟਰਸਾਈਕਲ ਨਾ ਪਰ ਸੀਟ ਆ ਜਾਂ ਪਛਪਾਰ ਤੇ ਪਤਾ ਨਹੀਂ ਕੀ ਪੱਟਣੇ ਲੱਗੇ ਮੋਟਰਸਾਈਕਲ ਨੂੰ ਮੇਰੇ ਲੋਕੋ ਹੂੰ ਮਤਲਬ ਕਿ ਮੈਂ ਮਕਸਰ ਵਾਈ ਜਾਂਦਾ ਸੀਗਾ ਹੂੰ ਤੋ ਰਾਜਨਾ ਕੋਲ ਰੀ ਨਰਾ ਆਉਂਦਾਗਾ ਹੂੰ ਤੋ ਛਾਂ ਦੀ ਗਰਮੀ ਬੜੀ ਆ ਤੁਹਾਨੂੰ ਪਤਾ ਹੂੰ ਤੇ ਮੈਂ ਨਾ ਉੱਥੇ ਰੁਕ ਗਿਆ ਤੇ ਛਾਂਵੇਂ ਗਰਮੀ ਬੜੀ ਸੀ ਤੇ ਮੈਂ ਨਾ ਬਾਥਰੂਮ ਕਰਨ ਜਾਵੜਿਆ ਹੂੰ ਮੈਂ ਘਰ ਜੇ ਸੀ ਨੇੜੇ ਮੈਂ ਤਾਂ ਡੇਰ ਮੜਾ ਗਾਂ ਵਾਲੇ ਪੜਾਇਆ ਲੱਗਦਾ ਹੂੰ ਬਾਥਰੂਮ ਕਰਨ ਗਿਆ ਬਈ ਉੱਥੇ ਮੈਂ ਹੂੰ ਉਹਨਾਂ ਨੂੰ 10 15 ਮਿੰਟ ਲੱਗ ਗਏ ਉਹਨਾਂ ਚਾਹ ਚ ਉੱਥੇ ਬਈ ਕੁਝ ਨੌਜਵਾਨ ਆਉਂਦੇ ਆ ਹੂੰ ਤੋਂ ਉਹਨਾਂ ਨੇ ਖੜੀਦਾ ਵੀਡੀਓ ਬਣਾਉਂਦਾ ਹੀ ਬੜਾ ਚਾਅ ਸੀ ਪਤੰਦਰਾ ਨੂੰ ਨਵੇਂ ਨਵੇਂ ਬਣੇ ਹੋਣਗੇ ਵੀ ਆਹ ਦੇਖੋ ਮੋਟਰਸਾਈਕਲ ਇੱਥੇ ਬੰਦਾ ਛਾਲ ਮਾਰ ਗਿਆ ਮਰ ਗਿਆ ਹੋ ਗਿਆ ਨੰਬਰ ਦੇਖੋ ਮੋਟਰਸਾਈਕਲ ਦਾ ਇੰਨਾ ਨੰਬਰ ਆ ਉਹ ਵੀਡੀਓ ਗੁਦਰਤੀ ਆਪਣੇਦਰ ਬੜਾ ਸ਼ੇਅਰ ਕਰੋ ਸ਼ੇਅਰ ਕਰੋ ਕਹੀ ਜਾਂਦੇ ਆ ਤੇ ਲੋਕ ਆਪਣੇ ਤੁਹਾਨੂੰ ਪਤਾ ਬਈ ਬੜੀ ਹਮਦਰਦੀ ਹੈ ਬਈ ਹਮਦਰਦੀ ਹੀ ਹੈ ਨਾ ਰੱਖਦੇ ਆ ਸ਼ੇਅਰ ਇੰਨੀ ਕਰਦੇ ਹੋ ਵੀ ਮੇਰੇ ਘਰ ਕੋਡੇ ਪਹੁੰਚ ਗਈ ਲਓ ਦੇਖੋ ਇਹ ਬੰਦਾ ਐ ਸਿਰਫ ਉੱਥੇ ਖੜਾ ਸੀ ਨਹਿਰ ਦੇ ਉੱਪਰ ਇੱਕ ਬਾਥਰੂਮ ਕਰਨ ਦੇ ਵਾਸਤੇ ਗਿਆ ਸੀ ਮੋਟਰਸਾਈਕਲ ਆਪਣਾ ਠੱਲ ਕੇ ਪਰ ਉਸ ਤੋਂ ਬਾਅਦ ਕੀ ਹੋਇਆ ਕਿਉਂਕਿ ਸਾਡੀ ਜਨਤਾ ਦੇ ਅੰਦਰ ਸਬਰ ਹੈ ਨਹੀਂ ਬਾਕੀ ਜਦੋਂ ਐਦਾਂ ਦੀ ਖਬਰ ਆ ਜੇ ਨਾ ਸਨਸਣੀ ਖਬਰ ਜਿਹਨੂੰ ਕਹਿੰਦੇ ਆ ਉਦੋਂ ਅਸੀਂ ਜ਼ਿਆਦਾ ਜਜ਼ਬਾਤੀ ਇਮੋਸ਼ਨਲ ਹੁੰਨੇ ਆ ਮੈਂ ਵੇਖਿਆ ਪੋਸਟਾਂ ਵੀ ਲਿਖ ਲਿਖ ਕੇ ਪਾਤੀਆਂ ਤੇ ਵੀਡੀਓ ਵੀ ਪਾਤੀ ਵੀ ਆ ਸਪਲੈਂਡਰ ਮੋਟਰਸਾਈਕਲ ਖੜਾ ਨਹਿਰ ਦੇ ਉੱਤੇ ਬਾਈ ਜੀ ਛਾਲ ਮਾਰ ਗਿਆ ਬੰਦਾ ਤੇ ਜਿੰਨੀ ਛੇਤੀ ਹੋ ਸਕਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਵੀਡੀਓ ਪਾਉਣ ਤੋਂ ਪਹਿਲਾਂ ਜਿਹੜੇ 2-4 ਮਿੰਟ ਹਨ ਉਹਨਾਂ ਤੱਕ ਤਾਂ ਸਿਰਫ ਇੰਨੀ ਗੱਲ ਹੀ ਦੱਸਣੀ ਹੁੰਦੀ ਆ ਵੀ ਬੰਦਾ ਨਹਿਰ 'ਚ ਛਾਲ ਮਾਰ ਗਿਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ ਇੱਥੇ ਆ ਘਟਨਾ ਖੜੀ ਆ ਇੱਥੇ ਮੋਟਰਸਾਈਕਲ ਕਰੜਾ ਅਸੀਂ ਨਾ ਤਾਂ ਇਹ ਦੱਸਣਾ ਹੁੰਦਾ ਵੀ ਨਹਿਰ ਹੈ ਕਿੱਥੋਂ ਦੀ ਸੂਆ ਹੈ ਕਿੱਥੋਂ ਦਾ ਗੱਲ ਹੋਈ ਕਿੱਥੇ ਆ ਨਾ ਛੇਤੀ ਮੋਟਰਸਾਈਕਲ ਦਾ ਨਾ ਕਾਰ ਦਾ ਨਾ ਕਿਸੇ ਹੋਰ ਚੀਜ਼ ਦਾ ਨਾ ਛੇਤੀ ਨੰਬਰ ਦਿਖਾਉਣਾ ਹੁੰਦਾ ਸਿਰਫ 1.5 ਮਿੰਟ ਤੱਕ ਤੇ ਇਹੀ ਚੱਲੀ ਜਾਂਦਾ ਵੀ ਤੁਹਾਨੂੰ ਸਿਰਫ ਦਿਖਾ ਰਹੇ ਆ ਆ ਦੇਖੋ ਪਾਣੀ ਤੇਜ ਆ ਉਹ ਦੇਖੋ ਉਧਰਲੇ ਪਾਸੇ ਪੋਲਾ ਦੇਖੋ ਇਧਰ ਹਾਈਵੇ ਸੀ ਇਧਰ ਵੇਖੋ ਦਰਖਤਾਂ ਇਧਰ ਝੋਨਾ ਲਾਇਆ ਪਿਆ ਸੀ ਵੀ ਸਾਡੀ ਵੀਡੀਓ ਲੰਬੀ ਹੋ ਜੇ ਲੰਮੀ ਹੋਣ ਦੇ ਕਾਰਨ ਕਿ ਵੀ ਮਿਲੀਅਨ ਵਿਊ ਆ ਜਾਣ ਤੇ ਸਾਨੂੰ 4 ਡਾਲਰ ਆ ਜਾਣ ਠੀਕ ਆ ਤੇ ਉਹਦੇ ਨਾਲ ਸਾਡੀ ਜਿਹੜੀ ਪੇਜ ਨੂੰ ਫੋਲੋ ਹੋ ਜਾਣਗੇ ਵੀ ਆਹ ਕੰਮ ਕਰਕੇ ਠੀਕ ਆ ਕਿਤੇ ਘਟਨਾਵਾਂ ਹੁੰਦੀਆਂ ਦਿਖਾਉਣ ਦਾ ਫਰਜ਼ ਵੀ ਹੁੰਦਾ ਪਰ ਜਦੋਂ ਵੇਖੋ ਤੁਸੀਂ ਇੱਕ ਗੱਲ ਸੁਣਿਓ ਜਦੋਂ ਕੋਈ ਘਟਨਾ ਘਟਦੀ ਹੈ ਨਾ ਕਿਸੇ ਦੇ ਘਰੇ ਅਗਲਾ ਸੱਜੇ ਸੱਜੇ ਦੱਸਦਾ ਹੁੰਦਾ ਵੀ ਕੋਈ ਉਦਾਂ ਦੀ ਗੱਲਬਾਤ ਨਾ ਹੋ ਜੇ ਤੇ ਬਾਈ ਜਿਉਂਦਾ ਜਾਗਦਾ ਸੀ ਉੱਤੇ ਮੋਟਰਸਾਈਕਲ ਖੜਕੇ ਬਾਥਰੂਮ ਵਗੈਰਾ ਗਿਆ ਤੇ ਜਨਤਾ ਨੇ ਉੱਥੋਂ ਪਾ ਕੇ ਮੋਟਰਸਾਈਕਲ ਦੀਆਂ ਫੋਟੋਆਂ ਪੋਸਟਾਂ ਤੇ ਇਹਨਾਂ ਦੇ ਘਰ ਤੱਕ ਪਹੁੰਚਾਤਾ ਘਰੇ ਕੀ ਮਾਹੌਲ ਬਣਿਆ ਬਾਈ ਫਿਰ ਤੈਨੂੰ ਫੋਨ ਫ ਫੋਨ ਤਾਂ ਮੈਨੂੰ ਆਉਣਾ ਹੀ ਸੀਗਾ ਜਦੋਂ ਮੁਰਥਲ ਦਾ ਨੰਬਰ ਪਤਾ ਲੱਗਿਆ ਘਰੇ ਮੇਰੀ ਮਾਤਾ ਇਕੱਲੀ ਆ ਹਾਂ ਠੀਕ ਹੈ ਬਈ ਮਾਤਾ ਨੂੰ ਬਸ ਜਮਾ ਦੌਰਾ ਪੈਣ ਵਾਲਾ ਸੀਗਾ ਮੌਕੇ ਤੇ ਡਾਕਟਰ ਨੂੰ ਸੱਦ ਕੇ ਲਿਆਂਦਾ ਹਾਂ ਤੇ ਦਵਾਈ ਦਵਾਈਏਗੀ ਤੇ ਜੇ ਉਹਨੂੰ ਅਟੈਕ ਹੋ ਜਾਂਦਾ ਤਾਂ ਅਸੀਂ ਕੀ ਕਰਦੇ ਇਹ ਇਹ ਵੀ ਮੇਰੇ ਚਾਚੇ ਦੇ ਮੁੰਡੇ ਆ ਆਂਡੀ ਗਵਾਂਡੀ ਖੜੇ ਆ ਜਦ ਨੂੰ ਮੈਂ ਘਰੇ ਆਇਆ ਵੀ ਹੁਣ ਮੌਸਰ ਪਿੰਡ ਮੇਰਾ ਬਾਟ ਪੈ ਜਾਂਦਾ ਥੋੜਾ ਜਿਹਾ ਤੇ ਮੇਰੇ ਤਾਂ ਘਰੇ ਵੀ 70 ਵੇ 6 ਪੇ ਤੇ ਰੂਈ ਪਿੱਟੀ ਜਾਣ ਮੈਂ ਕਿਹਾ ਰਾ ਗੱਲ ਹੋ ਗਿਆ ਵੀ ਮੈਂ ਕਿਹਾ ਮਮੀ ਨੂੰ ਕੁਝ ਹੋ ਗਿਆ ਵੀ ਜਦ ਮੈਨੂੰ ਆਪ ਟੈਨਸ਼ਨ ਬਣ ਗਈ ਕਿਦਾ ਮਾਤਾ ਨੂੰ ਕੁਝ ਹੋ ਗਿਆ ਤੇ ਗਾਹ ਮਮੀ ਮੇਰੀ ਬੈਠੀ ਹੋਰ ਹੋਈ ਜਾ ਮੈਂ ਕਿਹਾ ਜਾ ਕੇ ਬਹਿ ਗਾ ਗੋਡੇ ਨਾਲ ਮੈਂ ਕੀ ਗੱਲ ਕਿ ਆਪਣੇ ਘਰੇ ਘਰ ਉਹ ਤੂੰ ਜਿਉਂਦਾ ਫਿਰਦਾ ਮੈਂ ਕਿਹਾ ਤੇ ਮਮੀ ਮੈਨੂੰ ਹੋ ਕੀ ਹੋਣਾ ਗਈ ਹੈ ਉਹ ਬਾਅਦ ਖੁਸ਼ੀ ਨਾਲ ਪਾਗਲ ਹੋ ਗਈ ਵੀ ਜਿਉਂਦਾ ਮੇਰਾ ਦੇਖ ਦੇਖ ਬਈ ਆ ਆ ਘਟਨਾ ਹੋਈ ਆ ਇਧਰ ਬਾਈ ਇਹਨਾਂ ਦੇ ਪਿੰਡ ਦੇ ਲੋਕ ਖੜੇ ਆ ਤੁਹਾਡੇ ਕੋਲੇ ਬਾਈ ਸੋਸ਼ਲ ਮੀਡੀਆ ਤੇ ਫੋਟੋ ਆਈ ਫਿਰ ਹਾਂਜੀ ਫਿਰ ਤੁਸੀਂ ਕੀ ਕੀਤਾ ਤੁਹਾਨੂੰ ਇਹ ਹੋ ਗਿਆ ਵੀ ਮੁੰਡਾ ਸਾਡੇ ਪਿੰਡ ਦਾ ਸੀ ਮੋਟਰਸਾਈਕਲ ਦੇ ਨੰਬਰ ਤੋਂ ਪਤਾ ਲੱਗ ਗਿਆ ਹਾਂਜੀ ਹਾਂਜੀ ਫਿਰ ਉਸ ਤੋਂ ਬਾਅਦ ਅਸੀਂ ਮਾਤਾ ਕੋਲੇ ਗਏ ਹੂੰ ਉਹਦ ਨੂੰ ਆ ਬਤਨ ਰੇ ਆ ਗਿਆ ਤੇ ਮਾਤਾ ਚੰਗੇ ਬਣੀ ਮਾਤਾ ਨੂੰ ਅਟੈਕ ਹੋ ਜਾਣਾ ਸੀ ਤੁਸੀਂ ਤਿਆਰੀਆਂ ਕਰਨ ਲੱਗ ਕਰ ਲਗੇ ਹਾਂ ਲੱਕੜਾਂ ਲੈਣ ਜਾਵੜੇ ਸੀ ਬਾਈ ਲੱਕੜਾਂ ਲੈ ਆਏ ਸੀਗੇ ਉੱਥੇ ਸਾਡੇ ਜਿਹੜਾ ਸ਼ਮਸ਼ਾਨ ਘਾਟ ਉੱਥੇ ਚਿਨੀ ਬੈਠੇ ਸੀ ਬਈ ਜਨੇ ਕਿਨੂੰ ਬਸ ਵੀ ਲੈ ਕੇ ਲੈ ਕੇ ਆਉਂਦੇ ਬਈ ਐਂਬੂਲੈਂਸ ਤੇ ਲਈ ਆਉਂਦੇ ਹੋਣਗੇ ਵੀ ਇੱਥੇ ਫੂਕ ਹੀ ਦੇਣਾ ਬਈ ਗੈਨ ਦੇ ਪੋਸਟਮੈਲ ਟਮ ਕੀਤਾ ਹੁੰਦਾ ਨਾ ਵੀ ਨਵਾਉਂਦੇ ਨੂੰ ਦੇ ਤਾਂ ਹੈ ਨਹੀਂ ਵਿਸੁੱਧਾ ਸਿਵਾ ਜੀ ਲਿਆਉਣਗੇ ਵੀ ਉੱਥੇ ਹੀ ਫੂਕ ਦੇਵਾਂਗੇ ਬਸ ਨਹੀਂ ਫਿਰ ਤੈਨੂੰ ਤੈਨੂੰ ਜਿਹੜੀ ਪਾਈ ਪੋਸਟ ਜਾਂ ਵੀਡੀਓ ਇਹ ਪਾਈ ਤੈਨੂੰ ਘਰੇ ਆ ਇਹ ਤੋਂ ਪਤਾ ਲੱਗਿਆ ਮੈਨੂੰ ਤਾਂ ਬਈ ਘਰੇ ਮੈਂ ਤਾਂ ਉਹਨਾਂ ਉੱਥੇ ਸਹਿਤ ਸਵਾ ਕੇ ਬਈ ਰਵਾਸ ਨੂੰ ਕਰਨ ਖੜਾ ਸੀਗਾ ਤੇ ਮੈਂ ਆ ਕੇ ਜਦੋਂ ਮੈਂ ਆਇਆ 20 ਬਜ ਮਿੰਟ ਬਾਅਦ ਉਵੇਂ ਹੀ ਮੇਰਾ ਮੋਟਰਸਾਈਕਲ ਖੜਾ ਸੀਗਾ ਨਾ ਉੱਥੇ ਵੀਡੀਓ ਵਾਲੇ ਸੀਗੇ ਉਹ ਵੀ ਤੁਰ ਗਏ ਉਹ ਆ ਕੇ ਉੱਠ ਗ ਕਿਹ ਨਿਰਣਾਏ ਤੁਸੀਂ ਵੇਖੋ ਕਿੰਡੀ ਵੱਡੀ ਗੱਲ ਹੋ ਜਾਣੀ ਸੀ ਕਿੱਡਾ ਵੱਡਾ ਸਤਵਾ ਗਾਂ ਪਤੰਦਰ ਇਹ ਨੂੰ ਜੌਂਦੇ ਜੀ ਨੂੰ ਮਾਰਤਾ ਸੀ ਤੇ ਘਰ ਦੇ ਵਿੱਚ ਬਜ਼ੁਰਗ ਮਾਂ ਸੀ ਉਹਦਾ ਅਟੈਕ ਹੋ ਜਾਣਾ ਸੀ ਕੀ ਘਟਨਾ ਬਣ ਗਈ ਸੀ ਕਿਉਂਕਿ ਜਿੰਨੀ ਨੈਗੇਟਿਵਿਟੀ ਸੋਸ਼ਲ ਮੀਡੀਆ ਤੇ ਚੱਲਦੀ ਆ ਕਿਤੇ ਨਹੀਂ ਚੱਲਦੀ ਇਸੇ ਕਰਕੇ ਕੋਈ ਖਬਰ ਕੋਈ ਇਦਾਂ ਦਾ ਮੁੱਦਾ ਜਦੋਂ ਤੁਸੀਂ ਪਾਉਣੀਓ ਵੇਖਦੇ ਹੋ ਜਾਂ ਤਾਂ ਸਟਾਰਟਿੰਗ ਦੇ ਵਿੱਚ ਉਸ ਘਟਨਾ ਦਾ ਸਥਾਨ ਲਿਖਿਆ ਕਰੋ ਉੱਥੇ ਆਪਦਾ ਮੋਬਾਈਲ ਨੰਬਰ ਲਿਖਿਆ ਕਰੋ ਵੀ ਬਾਈ ਜੀ ਅਸੀਂ ਪਾਈ ਆ ਐਸ ਰੋਡ ਤੇ ਐਸ ਜਗ੍ਹਾ ਤੇ ਆ ਘਟਨਾ ਘਟੀ ਆ ਤਾਂ ਕਰਕੇ ਇਹ ਗੱਲ ਆ ਜਿਹੜੀ ਵੀਡੀਓ ਪਾ ਰਹੇ ਆ ਜੇ ਕਿਸੇ ਨੇ ਨੰਬਰ ਸੰਪਰਕ ਕਰਨਾ ਹੈ ਸਾਡੇ ਨਾਲ ਕਰ ਲਿਓ ਪਰ ਅਸੀਂ ਉਹ ਪਾਉਂਦੇ ਨਹੀਂ ਅਸੀਂ ਤਾਂ ਆਪਣੀ ਮਸ਼ਹੂਰੀ ਦੀ ਖਾਤਰ ਉਹਨੂੰ ਦੱਬੀ ਆਉਣਾ ਵੀ ਉਹਨੂੰ ਜਿੰਨੀ ਛੇਤੀ ਹੁੰਦਾ ਸ਼ੇਅਰ ਕਰ ਦਿਓ ਫਿਰਗਾ ਅੱਗੇ ਮੇਰੇ ਵਰਗੇ ਵੀ ਪੇਜਾਂ ਵਾਲੇ ਹੁੰਦੇ ਉਹਨਾਂ ਨੇ দাবਾ-ਦਬ ਉਥੋਂ ਕੱਟਣੀਆਂ ਡਾਊਨਲੋਡ ਕਰਨੀਆਂ ਅੱਗੇ ਸ਼ੇਅਰ ਪਾਉਣੀਆਂ ਵੀ দাবਾ-ਦਬ ਜਿਹਦੇ ਵੱਧ ਫੋਲੋਅਰ ਹੁੰਦੇ ਉਹਨੂੰ ਆਇਆ ਹੁੰਦਾ ਵੀ ਕਰਮਾਂ ਮੈਂ ਪਾਵਾਂ ਉਦੋਂ ਮੁੜ ਕੇ ਵੱਡਾ ਵੈਬ ਚੈਨਲ ਵੀ ਆ ਜਾਂਦੇ ਆ ਉਹ ਵੀ ਮਾਂ ਦੇ ਪੋਤੋ ਉਹ ਵੀ ਕਿਤੇ ਨਾ ਕਿਤੇ ਚੱਕ ਦਿੰਦੇ ਆ ਕੰਮ ਵੀ ਆ ਘਟਨਾ ਇਹ ਹੋ ਗਈ ਜਿਵੇਂ ਪਿੱਛੇ ਜੇ ਤੁਸੀਂ ਵੇਖਿਆ ਇੱਕ ਘਟਨਾ ਹੋਈ ਸੀ ਕਿ ਅੰਕਤਵਾਦੀ ਵਿਖੇ ਗਏ ਆ ਗੋਲ ਗੱਪੇ ਖਾਂਦੇ ਉਹਨਾਂ ਦੇਖੇ ਫੌਜ ਦੀ ਵਰਦੀ ਪਾਈ ਆ ਤੇ ਉਹ ਬਾਅਦ ਚ ਇਹ ਖਲਾਸਾ ਹੋਇਆ ਵੀ ਆਖੇ ਉਹ ਤਾਂ ਨਕਲਗੇ ਸੀ ਜਿਹੜੇ ਸ਼ਹਿਰਾਂ ਚ ਨਕਲ ਕਰਨ ਆਉਂਦੇ ਹੁੰਦੇ ਆ ਅੱਡੋ ਅੱਡ ਰੂਪ ਧਾਰਨ ਕਰਦੇ ਆ ਉਹ ਬੰਦੇ ਸੀਗੇ ਕਿਤੇ ਉੱਥੇ ਗੋਲ ਗੱਪੇ ਖਾਣ ਲੱਗੇ ਉਹ ਵੈਬ ਚੈਨਲਾਂ ਨੇ ਵੀ ਚਲਾਤੀ ਕਈ ਵਾਰੀ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਸੱਚੀਆਂ ਨਹੀਂ ਹੁੰਦੀਆਂ ਉਹਨੂੰ ਛੇਤੀ ਛੇਤੀ ਆਪ ਫਲਾਨੇ ਚੈਨਲ ਵਾਲੇ ਨਾ ਮੂਹਰੇ ਚੱਲ ਪਿਆ ਅੱਜ ਵੀ ਤੁਹਾਨੂੰ ਇੱਕ ਘਟਨਾ ਦੱਸਦਾ ਅੱਜ ਚੱਲ ਰਹੀ ਸੀਗੀ ਇੱਕ ਵੈਬ ਚੈਨਲ ਦੇ ਉੱਪਰ ਅੱਜ ਜੱਗ ਬਾਣੀ ਤੇ ਇੱਕ ਖਬਰ ਚੱਲ ਰਹੀ ਸੀ ਉਹਦੇ ਉੱਪਰ ਇਹ ਲਿਖਿਆ ਹੋਇਆ ਸੀ ਵੀ ਪੰਜਾਬੀ ਗਾਇਕ ਸਰਬਜੀਤ ਚੀਮਾ ਦੇ ਪੁੱਤ ਦਾ ਵਿਆਹ ਖੁਸ਼ੀ ਦੇ ਭੰਗੜੇ ਪਾਏ ਜਾ ਰਹੇ ਉੱਤੇ ਟਾਈਟਲ ਇਹ ਲਿਖਿਆ ਸੀ ਮੈਂ ਤੁਸੀਂ ਨਾਲ ਵੇਖ ਵੀ ਲਿਓ ਤੇ ਥੱਲੇ ਜਿਹੜੀ ਖਬਰ ਚੱਲ ਰਹੀ ਸੀ ਵੀਡੀਓ ਉਹ ਚੱਲ ਰਹੀ ਸੀ ਵੀ ਮੈਂ ਚਿੱਟਾ ਵੇਚਦਾ ਜੀ ਮੈਂ ਫੜਿਆ ਗਿਆ ਜੀ ਇਹ ਬੀਬੀ ਤੋਂ ਲੈ ਕੇ ਆਇਆ ਮੈਂ ਚਿੱਟਾ ਜੀ ਗੱਲ ਚਿੱਟੇ ਦੀ ਚੱਲੀ ਜਾਂਦੀ ਉੱਤੇ ਵਿਆਹ ਦੇ ਭੰਗੜੇ ਪਾਈ ਜਾਂਦੇ ਸਰਬਜੀਤ ਚੀਮੇ ਦਾ ਨਾਮ ਲਿਖਿਆ ਜਾ ਰਿਹਾ ਉਹ ਵਿਆਹ ਹੋਇਆ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਤੇ ਸਾਡੇ ਚੈਨਲਾਂ ਨੇ ਧੂਆਂ ਕੱਢਿਆ ਪਿਆ ਸੀ ਉਹੀ ਗੱਲ ਇਸ ਬਾਈ ਦੇ ਨਾਲ ਹੋਈ ਆ ਪੂਰੀ ਤਿਆਰੀ ਹੋ ਗਈ ਸੀ ਵੀ ਬੰਦਾ ਦੁਨੀਆ ਤੋਂ ਰੁਕਸਤ ਹੋ ਗਿਆ ਤੇ ਅਲਵਿਦਾ ਕਹਿ ਚੁੱਕਿਆ ਤੇ ਹੁਣੇ ਦੀ ਤਿਆਰੀ ਕਰ ਲੋ ਫਿਰ ਪੁਲਿਸ ਪ੍ਰਸ਼ਾਸਨ ਤੱਕ ਵੀ ਗੱਲ ਪਹੁੰਚ ਗਈ ਸੀ ਹਾਂ ਬਈ ਇਹ ਤਾਂ ਪਹੁੰਚ ਨਹੀਂ ਸੀਗੀ ਪੁਲਿਸ ਪ੍ਰਸ਼ਾਸਨ ਕੋਲ ਤਾਂ ਜਦੋਂ ਮੰਨ ਲਾ ਇੱਕ ਪਿੰਡ ਦੇ ਆ ਨੇ ਵੀ ਬਈ ਭਾਲਾ ਹਸਤੇ ਤਾਂ ਫਿਰ ਜਾਂਦੇ ਵੀ ਲੱਭਾਂਗੇ ਨਾ ਉਹ ਸਾਡੇ ਪਿੰਡ ਦੇ ਮੈਂਬਰ ਸੀਗੇ ਜਿਹੜੇ ਸਰਪੰਚੋਂ ਪਹੁੰਚ ਗਏ ਤੇ ਪੁਲਿਸ ਵਾਲਿਆਂ ਨੂੰ ਵੀ ਕਿਰਾ ਤਰ੍ਹਾਂ ਦੀ ਕਾਰਵਾਈ ਕਰਨੀ ਹੁੰਦੀ ਹੈ ਤੇ ਹੁਣ ਬਈ ਮੈਂ ਨਾ ਅਸਲ ਦੇ ਵਿੱਚ ਵੀਡੀਓ ਜਿਹਨੇ ਬਣਾਈ ਉਹਨਾਂ ਭਾਲ ਲਈ ਜਨ ਕਿ ਮੈਨੂੰ ਥਾਹ ਜਾਣ ਨਾ ਤੇ ਯੂਟਿਊਬਰ ਤੋਂ ਮੈਂ ਬਣਾਵਾ ਬਈ ਅੱਛਾ ਮੈਂ ਸੁਣਿਆ ਤੁਸੀਂ ਗੋਤਾਖੋਰਾਂ ਨੂੰ ਵੀ ਕਹਤਾ ਸੀ ਆਹਤਾ ਜੀ ਵੀ ਗੋਤਾਖੋਰ ਲਿਆ ਹਾਂਜੀ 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 ਕਹਤਾ ਸੀਗਾ ਕਹਤਾ ਸੀ ਹਾਂਜੀ ਹਾਂਜੀ ਆਪਣੇ ਨਾਲ ਦੇ ਪਿੰਡ ਦੇ ਮੁੰਡੇ ਹੈਗੇ ਆਗੇ ਉਹ ਵੀ ਗਏ ਸੀ ਉੱਥੇ ਨਹਿਰ ਤੇ ਤੇ ਕਿਸੇ ਨੂੰ ਪਰ ਕੁਝ ਨਹੀਂ ਲੱਭਿਆ ਉਹਦੋਂ ਤਾਂ ਘਰੇ ਹੀ ਆ ਗਿਆ ਸੀਗਾ ਲਾਇ ਬਾਈ ਜਉਂਦਾ ਜਾਈ ਬੰਦਾ ਮਾਰ ਕੇ ਰੱਖਦਾ ਸੀ ਤੁਸੀਂ ਵੇਖੋ ਇਹ ਇਹ ਘਟਨਾਵਾਂ ਬਹੁਤ ਹੁੰਦੀਆਂ ਮਾਰਨੀ ਸੀ ਨਾਲੇ ਮੇਰੇ ਦਾ ਮਾਨੂੰ ਮਾਰਦਾ ਸੀ ਜਿਹਨੂੰ ਅਟੈਕ ਆਇਆ ਦਾ ਜ਼ਿੰਮੇਵਾਰ ਕੌਣ ਸੀ ਉਹ ਯੂਟਿਊਬਰ ਸੀ ਜਿਹਨਾਂ ਨੂੰ 4 ਡਾਲਰ ਆਉਣੇ ਸੀ 4 ਡਾਲਰਾਂ ਪਿੱਛੇ ਮੇਰੇ ਦਾ ਪਰਿਵਾਰ ਹੀ ਜ਼ਰਾ ਖਤਮ ਕਰਤਾ ਸੀ ਉਹਨੇ 10 ਮਿੰਟਾਂ ਦੇ ਵਿੱਚ 20 ਮਿੰਟਾਂ ਦੇ ਵਿੱਚ ਬਦੰਦਰਾ ਨੇ ਵੀਡੀਓ ਬਣਾ ਕੇ ਪਾ ਤੀ ਜਿਹਨੂੰ ਮੈਂ ਸ਼ੇਅਰ ਕਰਕੇ ਆਇਆ ਉੱਥੇ ਹੈ ਨਹੀਂ ਸੀ ਕੋਈ ਮੁਰਤਲ ਦੀ ਗਲਤੀ ਮੈਂ ਥਾ ਉਹ ਕਿ ਚਾਬੀ ਵਿੱਚ ਛੱਡ ਗਿਆ ਜਿਹੜੇ ਲੋਕ ਲੋਕ ਲੱਗਿਆ ਉਹ ਬੰਦਾ ਹਲਾ ਹਲੂ ਲੈਂਦਾ ਵੀ ਚਲੋ ਇੱਥੇ ਨੇੜੇ ਤੇੜੇ ਗਿਆ ਹੋਊਗਾ ਉਹ ਚਾਬੀ ਵਿੱਚ ਰਹਿ ਗਈ ਗਾਲੀ ਦੇ ਵਿੱਚ ਉੱਥੇ ਉਹਨੂੰ ਆਇਆ ਹੋ ਗਿਆ ਕਿਤੇ ਵੀ ਵਿੱਚ ਬਈ ਛਾਲ ਮਾਰ ਕੇ ਚਾਬੀ ਵਿੱਚ ਸੱਟ ਕੇ ਪਰ ਲਾ ਵੀ ਤੁਹਾਨੂੰ ਸਿੱਧੀ ਗੱਲ ਦੱਸ ਦੇਣਾ ਮਿੱਤਰੋ ਸੂਏ ਦੇ ਕਿਨਾਰੇ ਐਸ ਬੰਦੇ ਨੂੰ ਮੂਤਨਾ ਮਹਿੰਗਾ ਪੈ ਗਿਆ ਚਾਬੀ ਵਿੱਚ ਛੱਡ ਗਿਆ ਸੀ ਤੇ ਵੀਡੀਓ ਪਾਉਣ ਵਾਲਿਆਂ ਨੇ ਦੱਸਤਾ ਵੀ ਬੰਦਾ ਛਾਲ ਮਾਰ ਗਿਆ ਤੇ ਮਰ ਗਿਆ ਘਰੋਂ ਦੁਖੀ ਸੀ ਜਾਂ ਜਿਵੇਂ ਸੀ ਅੱਛਾ ਪੋਸਟਾਂ ਦੇ ਵਿੱਚ ਕੀ ਲਿਖਿਆ ਸੀ ਫਿਰ ਲੋਕਾਂ ਨੇ ਵੀ ਦੁਖੀ ਸੀ ਘਰੋਂ ਜਾਂ ਊ ਛਾਲ ਮਾਰ ਦੇ ਵਿੱਚ ਦਾ ਬਈ ਲੋਕ ਆਪਣੇ ਤੇ ਪਤਾ ਬਹੁਤ ਕੁਸ ਬਣਾ ਦਿੰਦੇ ਆ ਉਹ ਬਈ ਇਹਦਾ ਬੜਾ ਦੁਖੀ ਸੀ ਜਿਹੜਾ ਵਿਆਹ ਨਹੀਂ ਹੁੰਦਾ ਕੋਈ ਕਹੀ ਜਾਂਦਾ ਸਰਕਰ ਜਾ ਸੀਗਾ ਕੋਈ ਕਹੀ ਜਾਂਦਾ ਇਹਨੂੰ ਲੋਕ ਤਾਨੇ ਮਾਰਦੇ ਸੀ ਕੋਈ ਕਹਿੰਦਾ ਨਸ਼ਾ ਕਰਦਾ ਸੀਗਾ ਨਸ਼ੇ ਦੀ ਬਾਦ ਘਰ ਤੇ ਮਰ ਗਿਆ ਕੋ ਲੋਕਾਂ ਨੇ ਬਹੁਤ ਕੁਸ ਬਣਾਤਾ ਥਲੇ ਅੱਡੋ ਅੱਡ ਭਾਂਦ ਭਾਦ ਦੀਆਂ ਬਈ ਆਰ ਆਈ ਪੀ ਲਿਖ ਲੈ ਕੇ ਮੈਂ ਤੇ ਨਾਲ ਦੇ ਆਣੇ ਸਟੋਰੀਆਂ ਪਾਤੀਆਂ WhatsApp ਤੇ ਵੀ ਸਾਡਾ ਭਰਾ ਸਾਨੂੰ ਛੱਡ ਗਿਆ ਬਈ ਬਹੁਤ ਮਾੜਾ ਹੋਇਆ ਫਰਨ ਤੇ ਮੈਂ ਤਾਂ ਅੱਧੇ ਘੰਟੇ ਘੰਟੇ ਬਾਅਦ ਘਰੇ ਆ ਗਿਆ ਮੋਜੇ ਨਾਲ ਟਹਿਲਦਾ ਤੁਰਿਆ ਮੈਨੂੰ ਕੀ ਪਤਾ ਸੀ ਸਾਡੇ ਘਰੇ ਮੈਂ ਕੱਠ ਘਟ ਹੋਇਆ ਪਿਆ ਜਾ ਕੇ ਦੇਖਿਆ ਸਾਡੇ ਤਾਂ ਤਾਂਾ ਬੁਰਾ ਹਾਲ ਟੰਗ ਟਟੂ ਟੰਡ ਲੱਗਿਆ ਮੈਂ ਕਹਿ ਰਹੀ ਕੀ ਗੱਲ ਬਣ ਗਈ ਸਾਡੇ ਕੋਲ ਮਰ ਗਿਆ ਦੇਖੋ ਤੁਸੀਂ ਇੱਧਰ ਤਾਂ ਪੂਤਲੇ ਪੂਰੇ ਉਤਲੇ ਲੈਵਲ ਦੀ ਗੱਲ ਕਰਤੀ ਫੇਕ ਪਾਈ ਨਿਊਜ਼ ਨੇ ਤੁਸੀਂ ਵੇਖੋ ਇਹ ਬੰਦਾ ਕੂਚ ਜਹਾਨੋਂ ਕਰ ਗਿਆ ਇਹ ਗੱਲ ਹੋ ਗਈ ਸੀ ਇਹਦੀਆਂ ਫੋਟੋਆਂ ਫੋਟੋਆਂ ਰਿਪਦੀਆਂ ਪੈਗੀਆਂ ਸੀ 79 ਗੱਲ ਦਾ ਨਿਹਤਰ ਗੱਲ ਦਾ ਉਹ ਗਾਣਾ ਜਿਹੜਾ ਉਹ 79 ਗੱਲ ਦਾ ਵੀ ਫੁੱਲ ਪੂਰਾ ਵਿਜਾਨੋਂ ਉਹ ਜਿਹੜਾ ਹੁੰਦਾ ਗਾਣਾ ਜੱਲਿਆ ਬਹੁਤ ਆ ਉਹ ਲਾ ਕੇ ਮੇਰੇਆਂ ਪੁਰਾਣੇ ਫੋਟੋਆਂ ਫਟਵਾ ਜਿਹੜੇ ਜਿਹੜੇ ਜੇ ਤੂੰ ਵੇਖ ਮੈਂ ਗੱਲ ਹੋਰ ਹੋਈ ਜਿਹੜੇ ਯਾਨੀ ਕਿ ਮੈਨੂੰ ਜਵਾਂ ਨਹੀਂ ਬੁਲਾਉਂਦੇ ਲੜਦੇ ਸੀ ਮੈਨੂੰ ਜਿਹੜੇ ਭਾਂਦੇ ਸੀ ਨਾ ਪਿੰਡ ਚ ਉਹਨਾਂ ਨੇ ਪੁਰਾਣੇ ਫੋਟੋ ਮੇਂ ਗੱਡੀਆਂ ਉਹਦੇ ਨਾਲ ਨੂ ਲਾ ਲਈਆਂ ਬੇਹਨ ਦਾ ਪਿਆਰ ਵੀ ਦੇਖੋ ਤੁਸੀਂ ਬਈ ਇਹ ਸਾਡਾ ਭਰਾ ਦੁਨੀਆਂ ਤੋਂ ਤੁਰ ਗਿਆ ਵੇਖੋ ਪੁਰਾਣੀ ਫੋਟੋ ਵੀ ਅੱਜ ਦੇ ਟਾਈਮ 'ਚ ਮੈਨੂੰ ਭੁੱਲਦੀ ਨਹੀਂਗੇ ਉਹ ਜਮਾਂ ਬੋਲ ਸੀ ਲੜੇਵੇਂ ਆ ਉਹ ਮੈਨੂੰ ਪੜਦੇ ਵੀ ਪਿੰਡ ਦੇ ਮਾੜਾ ਚੰਗਾ ਬੋਲਦੇ ਆ ਉਹਨਾਂ ਦਾ ਵੀ ਭਰਾ ਬਣ ਗਿਆ ਜੋ ਮਰਨ ਤੋਂ ਬਾਅਦ ਵੇਖੋ ਤੁਸੀਂ ਹੈ ਤੇ ਜਿਹੜੇ ਸਾਡੇ ਆਂਢੀ ਗਵਾਂਢੀ ਜ ਬੋਲਦੇ ਚੱਲਦੇ ਨਹੀਂ ਸੀਗੇ ਸਾਡੇ ਨਾਲ ਉਹ ਵੀ ਸਾਰਿਆਂ ਦੇ ਸਾਕ ਬਹੁਤ ਖਾਸ ਬਣ ਗਿਆ ਬਈ ਮੁੰਡਾ ਵੀ ਸਾਡਾ ਬਈ ਚੰਗਾ ਸੀ ਚੰਗਾ ਹੀ ਬੜਾ ਸੀ ਹੈ ਕਾਲਾ ਹੈ ਜਿਹੜਾ ਹਾਂ ਉਹ ਕਾਲੇ ਨੂੰ ਪਤਾ ਸਭ ਕਹਦਾ ਪਤਾ ਆ ਬਈ ਜਿਹੜੀ ਕਹਾਣੀ ਦੱਸ ਰਿਹਾ ਮਰ ਗਿਆ ਬਸ ਉਹ ਕਾਲੇ ਨੂੰ ਹੀ ਪਤਾ ਹੈ ਗਿਆ ਜੀ ਬਈ ਮਰ ਗਿਆ আচ্ছা ਕਾਲੇ ਬੰਦੇ ਨੇ ਇਹ ਮੈਨੂੰ ਲੱਗਦਾ ਕਿਸੇ ਕਾਲੇ ਬੰਦੇ ਨੇ ਪੋਸਟ ਪਾਈ ਆ ਉਹਦੀ ਆਈਡੀ ਮੈਂਸ਼ਨ ਮੁੰਛਣ ਹੋਈ ਆ ਉਸ ਤੋਂ ਬਾਅਦ ਵੈਬ ਚੈਨਲਾਂ ਤੇ ਗੱਲ ਚੱਲੀ ਆ ਫਿਰ ਪੁਲਿਸ ਡਿਪਾਰਟਮੈਂਟ ਕੋਲੇ ਗੋਤਾਖੋਰਾਂ ਨੂੰ ਸਾਰਿਆਂ ਨੂੰ ਕਹਿਤਾ ਸੀ ਪਰ ਇਸ ਬੰਦੇ ਨੂੰ ਸੂਏ ਦੇ ਕਿਨਾਰੇ ਮੂਤਣਾ ਪੈ ਚੁੱਕਿਆ ਮਹਿੰਗਾ ਉਹਨ ਫਿਰ ਭਾਈ ਕੀ ਗੱਲਬਾਤ ਕਹਿਣੀ ਆਗੀ ਪੁਲਿਸ ਪ੍ਰਸ਼ਾਸਨ ਘਰੇ ਪਹੁੰਚ ਗਿਆ ਸੀ ਪੁਲਿਸ ਪ੍ਰਸ਼ਾਸਨ ਘਰੇ ਉਹਦਾ ਭਾਈ ਮੈਨੂੰ ਜਿਉਂਦਾ ਦੇਖ ਲਿਆ ਉਹ ਤਾਂ ਮੇਰੇ ਤੇ ਪਰਚਾ ਪਾਉਣ ਨੂੰ ਫਿਰਦੇ ਆ ਕਹਿੰਦੇ ਤੂੰ ਖੁਦ ਖੁਸ਼ੀ ਕੀਤੀ ਹੈ ਖੁਦ ਖੁਸ਼ੀ ਹਲਦੇ ਕਹਿੰਦੇ ਪਰਚਾ ਪੁਰਚਾ ਪਾਉਂਦੇ ਆ ਮਤਲਬ ਵੀ ਉਹਨਾਂ ਨੇ ਮਨਤਵਾੜੀਆਂ ਕਰਕੇ ਆਏ ਆਗਾ ਵੇਖੋ ਮੈਨੂੰ ਕਿੱਥੋਂ ਤੋਂ ਕਿੱਥੇ ਪਹੁੰਚਾਤਾ ਉਹ ਮੇਰੇ ਤੇ ਪਰਚਾ ਦਿੰਦੇ ਸੀਗੇ ਵੀ ਤੂੰ ਬਚ ਗਿਆ ਤੂੰ ਖੁਦ ਖੁਸ਼ੀ ਕੀਤੀ ਹੈ ਉਹਦੇ ਤੇ ਪਰਚਾ ਬੰਦਾ ਹੁੰਦਾ ਜੇ ਕੋਈ ਬੰਦਾ ਮਰਦਾ ਮੁਰਦਾ ਨਾ ਤੋ ਬਾਜ ਜਗੇ ਦੇ ਦੋ ਤੇ ਪਰਚਾ ਆ ਖੁਦ ਖੁਸ਼ੀ ਕਰਨ ਦਾ ਹੂੰ ਤੇ ਮੈਂ ਕਹ ਬਾਈ ਮੇਰੀ ਉਹਨਾਂ ਦੇ ਪਰਚਾ ਬਹੁਤ ਜਿਨ੍ਹਾਂ ਨੇ ਮੇਰੀ ਵੀਡੀਓ ਪਾਈ ਹੈ ਤੇ ਕਿਤੇ ਕਿਤੇ ਬਾਈ ਤੁਸੀਂ ਸਾਰੇ ਦੇਖੀ ਰਹੇ ਬਾਈ ਤੁਹਾਡਾ ਧੰਨਵਾਦ ਪਹਿਲੀ ਵਾਰ ਵੀਡੀਓ ਤੁਸੀਂ ਆਏ ਹੋ ਮੈਨੂੰ ਬੰਦੇ ਕਿਤੇ ਮਿਲ ਜਾਣਾ ਬਾਈ ਥੋਲੇ ਕਮੈਂਟ ਕਰ ਦਿਓ ਹਾਂ अच्छा फिर ਜਦੋਂ ਜਦੋਂ ਤੇਰੀਆਂ ਪੋਸਟਾਂ ਪਈਆਂ ਜਦੋਂ ਤੇਰੀ ਗੱਲਬਾਤ ਹੋਈ ਵੀਡੀਓ ਪਈ ਜਾਂ ਪੋਸਟਾਂ ਪਈਆਂ ਕੀ ਲਿਖਿਆ ਲੋਕਾਂ ਨੇ ਥੱਲੇ ਸਿਰਫ ਵਾਹਿਗੁਰੂ ਵਾਹਿਗੁਰੂ ਆਇਆ ਵਾਹਿਗੁਰੂ ਬੱਸ ਬਾਈ ਵਾਹਿਗੁਰੂ ਵਾਹਿਗੁਰੂ ਇਹਨਾਂ ਦਾ ਮੈਂ ਮਤਲਬ ਕਿ ਗਿੰਦਗੀ ਨਹੀਂ ਕੀਤਾ ਜਿੰਨਾਂ ਮੈਂ ਥੱਲੇ ਪੜ ਲੈ ਕੇ ਮਿੰਟਾਂ ਦੇ ਵਿੱਚ ਵਾਹਿਗੁਰੂ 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 ਬਹੁਤ ਚੰਗਾ ਭਰਾ ਸੀ ਵਾਹਿਗੁਰੂ ਵਾ ਵਾਹਿਗੁਰੂ ਤਾਂ ਹਰੇਕ ਹੀ ਲੈ ਦਿੰਦਾ ਨਾ ਵੈਰੂ ਜੀ ਮੇਰੇ ਘਰ ਪਰਿਵਾਰ ਤੇ ਵੈਰੂ ਜੀ ਮੇਰੇ ਘਰ ਵਾਹਿਗੁਰੂ ਲਿਖ ਕੇ ਬਾਤ ਜੋੜ ਦਿੰਦੇ ਸੀਗੇ ਥੱਲੇ ਇੱਕ ਇੱਕ ਕਮੈਂਟ ਆਈ ਹੈ ਕਿਵੇਂ ਹੁਣ ਹੁਣ ਹ ਹਾਂ ਠੀਕ ਆ ਬਿਲਕੁਲ ਥੋੜਾ ਜਿਹੀ ਚੀਜ਼ ਤਾਂ ਚਾਹੀਦੀ ਆ ਬੰਦੇ ਨੂੰ ਖੁਸ਼ ਵੀ ਹੋਣਾ ਚਾਹੀਦਾ ਇੱਕ ਜਿਉਂਦਾ ਜਾਗਦਾ ਨੌਜਵਾਨਾ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਪਈ ਖਬਰ ਦੇ ਨਾਲ ਧਰਮ ਰਾਜ ਵਾਲੀ ਗੱਡੀ ਚੜ ਗਿਆ ਸੀ ਠੀਕ ਆ ਪਰ ਮੁੜਿਆ ਆਇਆ ਕਿਉਂਕਿ ਅਸਲ ਦੇ ਵਿੱਚ ਉੱਥੋਂ ਬਲਾਵਾਂ ਨਹੀਂ ਆਇਆ ਸੀ ਇੱਥੋਂ ਜਨਤਾ ਨੇ ਕੋਈ ਕਸਰ ਨਹੀਂ ਛੱਡੀ ਜਿਹੜੀ ਕੋਈ ਐਦਾਂ ਦੀ ਖਬਰ ਮਾੜੀ ਮੋਟੀ ਕਿਤੇ ਸੁਣਦੇ ਕਰਦੇ ਆ ਉਹਨੂੰ ਇੱਕ ਤਰਫੀ ਬਣਾ ਕੇ ਕਿਰਾਂ ਛੱਡਣ ਦੀ ਕੋਸ਼ਿਸ਼ ਕਰਦੇ ਉਹਦਾ ਰਿਜ਼ਲਟ ਕੁਝ ਵੀ ਨਿਕਲੇ ਇਹਦੇ ਵਿੱਚ ਕੋਈ ਦੋਰ ਨਹੀਂ ਹੋ ਸਕਦਾ ਐਸੇ ਕਰਕੇ ਅੱਜ ਬਲੌਗਰਾਂ ਨੂੰ ਪੇਜਾਂ ਵਾਲਿਆਂ ਨੂੰ ਜਾਂ ਜਿਹੜੇ ਆਮ ਬਣੇ ਆਪਣੇ ਸਗੇ ਪੱਤਰਕਾਰ ਉਹਨਾਂ ਨੂੰ ਲਾਹਣ ਤਾਂ ਹੀ ਪੈਂਦੀਆਂ ਉਹ ਕੋਈ ਇਨਵੈਸਟੀਗੇਸ਼ਨ ਨਹੀਂ ਕਰਦੇ ਕੋਈ ਉਹ ਉੱਥੋਂ ਤੈਹ ਤੱਕ ਜਾਂਦੇ ਨਹੀਂ ਉਹਨਾਂ ਨੂੰ ਜਿਵੇਂ ਲੱਗਦਾ ਚੰਗਾ ਉਵੇਂ ਵੜਾ ਕੇ ਪਾਉਂਦੇ ਕੋਸ਼ਿਸ਼ ਕਰਦੇ ਆ ਉਹ ਬਈ ਐ ਵੈਸੇ ਦੋ ਚਾਰ ਬੰਦੇ ਦਾ ਚਿਹਰਾ ਵੀ ਨੰਗਾ ਹੋ ਗਿਆ ਇਹ ਗੱਲ ਨਾਲ ਮੈਨੂੰ ਪਤਾ ਵੀ ਲੱਗ ਗਿਆ ਉਹ ਪਤੰਦਰਾ ਨੇ ਨਾ ਮੇਰੀ ਜੋ ਖਬਰ ਵੇਖ ਲਈ ਮਾਰ ਕੇ ਉਹ ਸਨੇਹ ਲਾਦੇ ਵੀ ਨਾ ਘਰ ਤੱਕ ਵੀ ਸਨੇਹ ਪਹੁੰਚਦਾ ਕਰਦੇ ਵੀ ਅਸੀਂ ਤਾਂ ਪੈਸੇ ਲੈਣੇ ਆ 50 50 60 60 ਹਜ਼ਾਰ ਬੇਨਾਮ ਆ ਕੇ ਤਾਂ ਦੇਣਾ ਨਾ ਕਰਨਾ ਵੀ ਨਾ ਜਦ ਬਈ ਅੱਜ ਤੱਕ ਬਈ ਜਲ ਮੁੰਡੇ ਦਾ ਸਨਸਕਾਰ ਸਕੂਰ ਹੋਊਗਾ ਉਹ ਜਿਹੜੀ ਮਾਤਰੂ ਸਨੇਹ ਲਾ ਦਿਓ ਉਹ ਪੈਸੇ ਲੈਣੇ ਆ ਵੀ ਸਾਡੇ ਪੈਸੇ ਦਾ ਹੱਲ ਕਰੇ ਵੀ ਅਸੀਂ ਤਾਂ ਉਧਾਰੇ ਲੈ ਸੀ ਇਹਨੇ ਲੈ ਮੈਂ ਕਿਹਾ ਤਾਂ ਲਿਆ ਨਹੀਂ ਦਾਰਾ ਬਈ ਲੋਕ ਆਏ ਬਈ ਬਾਹਰ ਫੈਲਾ ਚਾਹਦੇ ਰਹੇ ਬਹੁਤ ਬਈ ਉਹੀ ਕਹਿੰਦੇ ਵੀ ਮੈਂ ਪੈਸੇ ਲੈਣੇ ਸੀਗੇ ਤੇ ਪੈਸੇ ਹੁਣ ਜੇ ਮਤਲਬ ਮਰਿਆ ਉਹ ਸੱਚੀ ਮੈਨੂੰ ਤਾਂ ਲੱਖ ਦਾ ਠੋਕੂ ਲੱਗਿਆ ਤੇ ਬਈ ਮੇਰੀ ਮਤ ਨੂੰ ਤਾਂ ਉਹ ਤਾਂ ਗੱਲ ਹੈਗੀ ਨਾ ਖਾਂਦੇ ਆਂਦੇ ਆ ਉਹੀ ਬਿਲਕੁਲ ਮਗਰ ਜਿਜਵਾਤ ਜਿਆਦਾ ਭਟਕ ਰਾਇਆ ਬਾਈ ਨੂੰ ਕਾਬੂ ਰੱਖਿਆ ਹੋਇਆ ਆਪਾਂ ਕਿਉਂਕਿ ਬਾਈ ਦੇ ਨਾਲ ਉਹਦੀ ਮਿੱਤਰਤਾ ਜਿਆਦਾ ਸੀ ਉਹਨੂੰ ਉਹਨੂੰ ਸਭ ਤੋਂ ਵੱਧ ਦੁੱਖ ਹੋਇਆ ਇਹ ਸਾਡੇ ਮੇਜ ਫਿਰਦਾ ਬਈ ਇਹ ਮੈਂਟਲ ਹੋ ਗਿਆ ਹੂੰ ਇਹ ਬਿਲੀਆਂ ਲਵਾ ਕੇ ਲੈਉਣੇ ਬਿਲਕੁਲ ਇਹ ਬੰਦੇ ਨਾਲ ਘਟਣਾ ਹੋਈ ਐ ਅੱਛਾ ਹੁਣ ਤੁਸੀਂ ਕੀ ਕਹਿਣਾ ਲੋਕਾਂ ਨੂੰ ਜਿਹੜੇ ਲੋਕ ਵੀਡੀਓ ਪਾਉਂਦੇ ਜਾਂ ਕਰਦੇ ਆ ਕੀ ਕਹਿਣਾ ਚਾਹੁੰਦੇ ਮੈਂ ਤਾਂ ਬਈ ਇਹੀ ਕਹਿਣਾ ਚਾਹੁੰਨਾ ਪਹਿਲੀ ਗੱਲ ਦਾ ਵੀਡੀਓ ਬਈ ਪਾਉਣਾ ਜਿਹੜਾ ਜਿਆ ਤੁਹਾਨੂੰ ਕਲੀਅਰ ਨਹੀਂ ਹੁੰਦਾ ਜੇਕਰ ਤੁਹਾਨੂੰ ਬਈ ਜੱ ਲੱਗਦਾ ਵੀ ਆ ਬਈ ਬੜਾ ਜ਼ਰੂਰੀ ਆ ਲੋ ਇਹ ਅੰਦਰ ਕੀੜਾ ਉੱਠਦਾ ਵਿਦਵਾਨੀ ਵਾਲਾ ਜਾਂ ਕੀ ਇਹ ਬੰਦਾ ਸੇ ਪਾਸੇ ਮਿਲ ਗਿਆ ਪਸ਼ਾ ਸ਼ੁਰੂ ਕਰਨਗਾ ਤੋਰਾ ਫੇਰਾ ਕਰ ਕੇ ਕਹਿ ਰਿਹਾ ਕਈ ਵਾਰ ਬੰਦਾ ਵੀ ਡਿਪਰੈਸਡ ਹੁੰਦਾ ਲੱਗਦਾ ਨਹਿਰ ਦੇ ਕਿਨਾਰੇ ਤੋਰਾ ਫੇਰਾ ਕਰਿਆ ਬਣਿਆ ਵੀ ਹਵਾ ਲਿਆ ਆਪਣੇ ਠੰਡੀ ਕਹਿੰਦਾ ਕਈ ਵਾਰ ਮੌਸਮ ਹੋ ਜਾ ਹੁੰਦਾ ਬੰਦਾ ਪੈਗ ਲਾਉਣੇ ਵੀ ਬਹਿ ਜਾਂਦਾ ਬਈ ਪਾਸੇ ਜਾ ਕੇ ਹੂੰ ਲਾਉਣਾ ਤੂੰ ਉਹ ਗੱਲ ਹੈ ਕਿ ਬਈ ਗੱਲ ਸਹੀ ਹੈ ਕਿ ਭਈਆ ਮੈਂ ਤਾਂ ਕੀ ਲਾਉਣਾ ਬਈ ਕਈ ਵਾਰ ਬੰਦਾ ਹੋ ਜਾਂਦਾ ਹੈ ਬਈ ਡੀਕ ਲਿਆ ਕਰੋ ਉਹ ਵੀਡੀਓ ਡਿਕਡੂ ਕੇ ਭਾੜਾ ਕਰੋ ਐਵੇਂ ਤੁਸੀਂ ਸਾੜੇ ਤੱਕ ਕਰਦੇ ਜਾ ਜਾਂਦੀ ਕਰਤੀ ਸੀ 4 ਡਾਲਰ ਬਣੇ ਇਹ ਮਿੱਤਰਾਂ ਤੇਰੇ ਸਾਰੇ ਇਹ ਤਾਂ ਬਈ ਸਾਰੇ ਆਂਡੀ ਕੀ ਕੀ ਕਹਿਣਾ ਬਾਈ ਤੂੰ ਫਿਰ ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਬਾਈ ਵੀ ਜਿਹੜੇ ਵੀ ਇਹ ਵੀਡੀਓ ਪਾਉਂਦੇ ਆਗੇ ਉਹਨਾਂ ਨੂੰ ਡੀਕਣਾ ਜ਼ਰੂਰ ਚਾਹੀਦਾ ਵੇ ਹੋ ਸਕਦਾ ਬੰਦਾ ਮੁੜਿਆ ਵੇ ਸਾਡੇ ਘਰੇ ਤਾਂ ਨਾ ਹੁਣ ਇਹਨਾਂ ਨੇ 76 ਵਛਾਤਾ ਸੀ ਨਾ ਇਹਦੀ ਜਿਹੜੀ ਮਾਤਾ ਉਹ ਹਾਟ ਦੀ ਮਰੀਜ਼ ਆ ਉਹਨੂੰ ਅਸੀਂ ਦਵਾਈ ਦਵਾ ਕੇ ਲੈ ਡਾਕਟਰ ਬੁਲਾਇਆ ਘਰੇ ਉਹ ਤਾਂ ਮਰਨ ਵਾਲੀ ਗਈ ਹੋਈ ਪਈ ਸੀ ਜੇ ਨਾ ਆਉਂਦਾ ਤਾਂ ਉਹ ਇਹ ਤਾਂ ਜਾਉਂਦਾ ਹੋਈ ਗਿਆ ਸੀਗਾ ਨਾਲ ਉਹ ਤਾਂ ਜ਼ਰੂਰ ਮਰ ਜਾਂਦੀ ਮੇਰੀ ਮਾਤਾ ਮਰ ਜਾਂਦੀ ਸੀਗੀ ਦਾ ਬਰੇ ਮਰਦਾ ਨਾ ਮਰਦਾ ਤੇ 40-50000 ਨੂੰ ਮੈਨੂੰ ਥੁੱਕ ਲਵਾਤਾ ਉਹ ਟਿੰਡ ਟੁੰਡ ਦਾ ਖਰਚਾ ਵੀ ਬਈ ਮੈਨੂੰ ਹੀ ਪੈ ਗਿਆ ਪਹਿਲਾਂ ਤਾਂ ਉਹ ਪ੍ਰਬੰਧ ਕਰ ਲਈ ਸੀ ਪ੍ਰਬੰਧ ਕਰ ਲਈ ਅੱਛਾ ਖਬਰ ਪਈ ਤੋਂ ਬਾਅਦ ਜਦੋਂ ਮੋਟਰਸਾਈਕਲ ਆ ਕਿੰਨੇ ਟਾਈਮ ਬਾਅਦ ਉਹ ਆਇਆ 4 ਘੰਟਿਆਂ ਬਾਅਦ ਉਹ ਜਾਂ ਸ਼ਾਮ ਹੋ ਗਈ ਯਾਰ ਇਹ ਚੱਕਰ ਹਾਂ ਘਰੇ ਤਾਂ ਫਿਰ ਬਈ ਮੈਨੂੰ ਟਾਈਮ ਲੱਗ ਗਿਆ ਸੀ ਐਵੇਂ ਕਹਿੰਦੇ ਘਰੇ ਤਾਂ ਮਤਲਬ ਪੰਜ ਛੇ ਘੰਟੇ ਲੱਗੇ ਸੀਗੇ ਸ਼ਾਮ ਤੱਕ ਹੀ ਆਇਆ ਸ਼ਾਮ ਤੱਕ ਹੀ ਆਇਆ ਸੀਗਾ ਇਹ ਤੱਕ ਕੰਮ ਸੀਗੇ ਇੱਕ ਦੋ ਬਾਈ ਉੱਥੇ ਕੰਮ ਕਰਨੇ ਸੀ ਗਿਆ ਸੀ ਘਰੋਂ ਕੰਮ ਕਰਨੇ ਗਿਆ ਸੀ ਗਰਮੀ ਬੜੀ ਲੱਗੀ ਬਾਈ ਮੈਨੂੰ ਇੱਕ ਵਾਰ ਸੁਦਾ ਕੱਸ ਪੀ ਕੇ ਪਾਣੀ ਪੂਣੀ ਵੱਧ ਪੀਤਾ ਸੀ ਤਾਂ ਕਰਕੇ ਉਹ ਗੱਲ ਬਣ ਗਈ ਹੋਰ ਤਾਂ ਗੱਲ ਕੋਈ ਆਪਣੀ ਕਿਹੜਾ ਕੋਈ ਟੈਨਸ਼ਨ ਨਾ ਕੋਈ ਨਾ ਆਪਣਾ ਕੋਈ ਡਿਪਰੈਸ਼ਨ ਹੈ ਬਾਈ ਨਾ ਕੋਈ ਆਪਣਾ ਕੋਈ ਸੁਸਾਈਡ ਕਰਨ ਲਈ ਵੀ ਉਹ ਜੀ ਗੱਲ ਆ ਵੀ ਮੈਂ ਚਲ ਮਰੂੰ ਵਧਾ ਮੈਂ ਤਾਂ ਬਈ ਹੱਸਦਾ ਖੇਡਦਾ ਪਿਸ਼ਾਬ ਤੈਨੂੰ ਜ਼ਿਆਦਾ ਆਉਂਦਾ ਕੋਈ ਰੋਗ ਰੂਗ ਆ ਤੈਨੂੰ ਨਹੀਂ ਰੋਗ ਨਹੀਂ ਬਾਈ ਗਰਮੀ ਬੜੀ ਆ ਇਹ ਛੰਡ ਚ ਆਉਂਦਾ ਤੈਨੂੰ ਗ ਅਰੇ ਖਿੱਚੀ ਆ ਮਿੱਠਾ ਪਾਣੀ ਮੈਨੂੰ ਸਵਾਦ ਬੱਲ ਆ। ਮਾ ਵੀਰਾ ਸ਼ਬੀਲਾ ਤੋਂ ਪਾਣੀ ਜ਼ਿਆਦਾ ਪੀ ਗਿਆ ਕਹਿੰਦਾ ਮੂਤ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਬਣ ਗਿਆ ਸੀ। ਸੂਏ ਦੇ ਉੱਪਰ ਹੀ ਜਿਹੜਾ ਰੋਕੇ ਆ ਆਸਾ ਪਾਸਾ ਕਰਕੇ ਬਾਈ ਜੀ ਜਿਹੜਾ ਜੰਗਲ ਪਾਣੀ ਚਲਾ ਗਿਆ ਸੀ। ਪਰ ਜਨਤਾ ਪਾਣੀ ਵੀ ਸਾਡੇ ਘਰੇ ਵੀ ਬਣਾਈ ਬਿਠਾਉਂਦੇ ਸਨ। ਪਹਿਲਾਂ ਮੈਂ ਉਹੀ ਦੋ ਗਲਾਸ ਪੀਤੇ ਉਹਨਾਂ ਸਵਾਦ ਬੱਲ ਲੱਗਦਾ। ਸੰਗਤ ਨੂੰ ਉਹ ਪਿਉਣ ਲੱਗ ਗਏ ਸੀ। ਉਹ ਗਰਮੀ ਦਾ ਕਰਕੇ ਘਰੇ ਬਣਾਇ ਸੀ ਨਾ ਸ਼ਕੈਤ ਜੀ, ਲਾਲ ਜੀ ਪਾਣੀ ਨਹੀਂ ਹੁੰਦਾ। ਦੁੱਧ ਵਾਲਾ। ਬਾਈ ਡਰਾਮਾ ਭਰ ਕੇ ਬਣਾ ਲਿਆ ਸੀਗਾ। ਉਹ ਸਾਰਾ ਜੱਗ ਪੀਤਾ। ਵੀ ਤੂੰ ਚੱ ਨਿੰਬੂ ਦਾ ਪਾਣੀ ਸਾਡੇ ਪੀਂਦੇ ਨੇ ਪਹਿਲਾਂ ਤੋਂ ਹੀ ਉਹ ਨਿੰਬੂ ਨੇ ਸਾਰੇ ਨਾਫਰ ਤ ਵਧੇ ਦੋ ਤੇ ਹੁਣ ਜਨੇ ਕੀ ਮਿੱਠਾ ਪਾਣੀ ਬਹੁਤ ਵੀ ਨੇ ਲਾਲ ਜਾਂ ਪਾਉਂਦਾ ਮੈਨੂੰ ਬੜਾ ਸਵਾਦ ਆਉਂਦਾ ਬਿਲਕੁਲ ਲਓ ਜੀ ਇਹ ਲਾਲ ਤੋਂ ਗੱਲ ਇਹ ਗੱਲ ਹੋ ਗਈ ਵੀ ਖਤਰੇ ਦੀ ਘੰਟੀ ਬਣ ਗਿਆ ਸੀ ਇਸ ਨੌਜਵਾਨ ਦੇ ਵਾਸਤੇ ਸੂਏ ਤੇ ਆਪਦਾ ਵਹੀਕਲ ਖੜਾ ਕੇ ਉੱਥੇ ਪਿਸ਼ਾਬ ਕਰਨਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਸੀ ਪਰ ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ ਕਿਉਂਕਿ ਪਿਛਲੇ ਦਿਨੀ ਤੁਸੀਂ ਇੱਕ ਚੀਜ਼ ਹੈ ਜਿਹੜੀ ਤੁਹਾਨੂੰ ਦਿਖਾਈ ਸੀਗੀ ਸੋ ਬਈ ਧੰਨਵਾਦ ਕੋਈ ਨਹੀਂ ਤੁਹਾਡੀ ਖਬਰ ਹੈ ਜਿਹੜੀ ਲੋਕਾਂ ਤੱਕ ਜਾਊਗੀ ਇੱਕ ਚੰਗੀ ਗੱਲ ਹੈ ਰੁਕਾ ਟੀਵੀ ਦੇ ਉੱਪਰ ਪੂਰੀ ਟੀਮ ਨੇ ਬਣਾਈ ਆ ਤੁਸੀਂ ਵੇਖਿਆ ਕਿ ਪਟਿਆਲੇ ਜਿਹੜਾ ਨਹਿਰ ਉੱਥੋਂ ਦੀ ਜਾਂਦੀ ਆ ਜਿਹਦੇ ਕੋਲੇ ਉੱਥੇ ਥਾਣਾ ਉੱਥੇ ਕੋਈ ਬੰਦੇ ਨੇ ਹਰਿਆਣਾ ਨੰਬਰ ਦੀ ਜਿਹੜੀ ਗੱਡੀ ਰੁਕੀ ਸੀਗੀ ਬਲੈਕ ਕਲਰ ਦੀ ਆ ਪਹਿਲਾਂ ਪੋਸਟ ਵੀ ਉਹ ਪੜ੍ਹ ਲਓ ਇਹ ਸੀ ਉਹ ਗੱਡੀ ਜਿਹੜੀ ਉੱਥੇ ਰੁਕੀ ਸੀਗੀ ਠੀਕ ਆ ਗੱਡੀ ਖਰਾਬ ਹੋ ਗਈ ਤੇ ਜਿਹੜਾ ਡਰਾਈਵਰ ਸੀ ਉਹ ਮੇਰਾ ਵੀਰ ਮਕੈਨਿਕ ਨੂੰ ਲੈਣ ਦੇ ਵਾਸਤੇ ਸ਼ਹਿਰ ਦੇ ਵਿੱਚ ਚਲਾ ਗਿਆ ਤੇ 20-25 ਮਿੰਟ ਲੱਗ ਗਏ ਠੀਕ ਆ ਪਰ ਲੋਕਾਂ ਨੇ ਕੀ ਕੀਤਾ ਨਹਿਰ ਦੇ ਕਿਨਾਰੇ ਖੜੀ ਗੱਡੀ ਵੇਖ ਕੇ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਵੀਡੀਓ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਦਾ ਸਪੈਸ਼ਲ ਗੱਡੀ ਦਾ ਨੰਬਰ ਦਿਖਾ ਕੇ ਪੋਸਟਾਂ ਪਾਈਆਂ ਵੀ ਆਹ ਬੰਦਾ ਨਹਿਰ ਦੇ ਵਿੱਚ ਛਾਲ ਮਾਰ ਗਿਆ ਹਾਲਾਂਕਿ ਕਿਸੇ ਨੂੰ ਕੋਈ ਪਤਾ ਨਹੀਂ ਸੀ ਨਾ ਕੋਈ ਕਿਸੇ ਨੇ ਗੱਲ ਦੀ ਇਨਵੈਸਟੀਗੇਸ਼ਨ ਕੀਤੀ ਨਾ ਤੈ ਤੱਕ ਗਏ ਨਾ ਜਾਣਿਆ ਨਾ ਪੁੱਛਿਆ ਨਾ ਕੀਤਾ ਹੁਣ ਤੁਸੀਂ ਸੋਚੋ ਉਹ ਪੋਸਟ ਇੰਨੀ ਜ਼ਿਆਦਾ ਕੇ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਇੱਕ ਪੁਲਿਸ ਮੁਲਾਜ਼ਮ ਮੇਰਾ ਵੀਰ ਜਸਵਿੰਦਰ ਸਿੰਘ ਉਹਨੇ ਉਹ ਪੋਸਟ ਪਾ ਕੇ ਦੱਸਿਆ ਕਿ ਅਸਲ ਦੇ ਵਿੱਚ ਗੱਡੀ ਖਰਾਬ ਹੋਈ ਸੀ ਉਹ ਤਾਂ ਉੱਥੇ ਚਲਾ ਗਿਆ ਤੇ ਹੁਣ ਤੁਸੀਂ ਸੋਚੋ ਵੀ ਜੇਕਰ ਉਹ ਵੀਡੀਓ ਉਹਦੇ ਪਰਿਵਾਰ ਤੱਕ ਪਹੁੰਚਦੀ ਹਨਾ ਪਰਿਵਾਰ 'ਚ ਕੋਈ ਘਟਨਾ ਹੀ ਹੋ ਜਾਂਦੀ ਕਿਸੇ ਨੂੰ ਕੋਈ ਅਟੈਕ ਹੀ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ ਕਿਉਂਕਿ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਨਹੀਂ ਹੋਈਆਂ ਹੁੰਦੀਆਂ ਤੇ ਅਸੀਂ ਸਿਰਫ ਅੰਨੇ ਵਾਹ ਪਾ ਦਿੰਨੇ ਆ ਠੀਕ ਹੈ ਜਿੱਥੇ ਕੋਈ ਹਾਦਸਾ ਵਾਪਰਦਾ ਉਹ ਪਾਓ ਪਰ ਉਹ ਵੀ ਪੂਰਾ ਇਨਵੈਸਟੀਗੇਸ਼ਨ ਦੇ ਨਾਲ ਕਈ ਵਾਰੀ ਕੀ ਹੁੰਦਾ ਕਿ ਕੋਈ ਵੀਡੀਓ ਚੱਲ ਹੁੰਦੀ ਆ ਕਿਸੇ ਦਾ ਕੋਈ ਹਾਦਸਾ ਹੋ ਗਿਆ ਉਹਦੇ ਚ 2 2.5 ਮਿੰਟ ਤਾਈਂ ਦੱਸਣਗੇ ਹਾਦਸਾ ਹੋਇਆ ਜੀ ਆਹ ਦੇਖੋ ਜੀ ਐ ਉਥੇ ਪਹਿਲਾਂ ਦੱਸਿਆ ਕਰੋ ਵੀ ਆਹ ਸ਼ਹਿਰ ਆ ਆ ਪਿੰਡ ਆ ਐਸ ਰੋਡ ਤੇ ਹੋਇਆ ਬਾਈ ਜੀ ਆਹ ਮੋਟਰਸਾਈਕਲ ਆ ਗੱਡੀ ਆ ਟਰੱਕ ਆ ਬਾਸਾ ਸਾਰਾ ਵੇਰਵਾ ਦਿਆ ਕਰੋ ਨਾਲ ਆਪਦਾ ਮੋਬਾਈਲ ਨੰਬਰ ਦਿਆ ਕਰੋ ਵੀ ਜੇ ਕਿਸੇ ਨੇ ਪੁੱਛਣਾ ਐਸ ਨੰਬਰ ਤੇ ਜਾਣਕਾਰੀ ਲੈ ਸਕਦਾ ਅਸੀਂ ਜਿਹੜਾ ਗੱਡੀਆਂ ਦਿਆਂ ਨੰਬਰਾਂ ਦੀਆਂ ਫੋਟਮਾ ਉਹ ਖਿੱਚ ਕੇ ਰੱਖ ਲਈਆਂ ਕਿਉਂਕਿ ਸੁਤੇ ਸਿੱਧ ਕਿਸਦੇ ਘਰੇ ਠਾ ਸੋਟਾ ਖਬਰ ਵੱਜਣੀ ਆ ਕੀ ਵਾਪਰਦੀ ਆ ਮਨ ਤੇ ਬਾਈ ਕੀ ਪਤਾ ਕੀ ਦਾ ਭਰਾ ਕੀ ਦੀ ਆਪਣਾ ਪਿਓ ਕੀ ਦਾ ਬੱਚਾ ਕਿੱਧਰ ਨੂੰ ਗਿਆ ਹੁੰਦਾ ਤੇ ਕੀ ਗੱਲ ਬਣ ਜਾਣੀ ਆ ਇਹ ਰੱਬ ਜਾਣਦਾ ਇਸੇ ਕਰਕੇ ਉਹ ਇੱਕ ਅਫਵਾਹ ਡੀਸੀ ਤੇ ਬਾਈ ਤੰਦਰੁਸਤ ਸੀ ਗੱਡੀ ਸਿਰਫ ਤੇ ਸਿਰਫ ਇੱਕ ਖਰਾਬ ਹੋਈ ਸੀ ਇਹੀ ਅਸੀਂ ਮੈਸੇਜ ਆ ਜਿਹੜਾ ਮਲੂਕਾ ਟੀਵੀ ਨੇ ਟੀਮ ਨੇ ਰਲ ਕੇ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਕੋਈ ਇਦਾਂ ਦੀ ਘਟਨਾ ਹੁੰਦੀ ਆ ਉਹਦੀ ਕੋਖ ਕਰਿਆ ਕਰੋ ਸਾਰੇ ਭੈਣ ਭਰਾਵਾਂ ਨੂੰ ਐਵੇਂ ਮੂੰਹ ਚੱਕ ਕੇ ਖਬਰ ਨਾ ਪਾ ਦਿਆ ਕਰੋ ਠੀਕ ਆ ਆ ਪਿੱਛੇ ਜੇ ਇੱਕ ਗੱਲ ਹੋਰ ਹੋਈ ਸੀ ਕਿ ਤਿੰਨ ਜਿਹੜੇ ਬੰਦੇ ਨੇ ਉਹ ਫੌਜੀ ਵਰਦੀ ਦੇ ਵਿੱਚ ਅੱਤਵਾਦੀ ਨੇ ਜਿਹੜੇ ਕਿਤੇ ਖੜੇ ਗੋਲ ਗੱਪੇ ਖਾ ਰਹੇ ਸੀ ਪਹਿਲੀ ਗੱਲ ਜਿਹੜੇ ਅੱਤਵਾਦੀ ਹੋਣ ਕਿ ਗੋਲ ਗੱਪੇ ਥੋੜੋ ਖਾਣਗੇ ਉਹ ਤਾਂ ਗੋਲੀਆਂ ਮਾਰਨ ਤੇ ਗੋਲੀਆਂ ਖਾਣ ਵਾਲੇ ਹੋ ਜਾਂਦੇ ਆ ਠੀਕ ਆ ਉਹਨਾਂ ਦਾ ਕਿਹੜਾ ਕੋਈ ਦੀਨ ਧਰਮ ਹੁੰਦਾ ਤੇ ਉਹ ਬਾਅਦ ਚ ਪਤਾ ਲੱਗਿਆ ਵੀ ਉਹ ਕੋਈ ਜਿਹੜਾ ਨਾਟਕ ਕਰਨ ਵਾਲੇ ਬੰਦੇ ਸੀਗੇ ਜਾਂ ਬਹਿਰੂਪੀਏ ਸੀਗੇ ਜਿਹੜੇ ਰੂਪ ਬਦਲਦੇ ਆ ਸ਼ਹਿਰਾਂ 'ਚ ਮੰਗਣ ਜਾਂਦੇ ਆ ਠੀਕ ਆ ਪਰ ਉਹ ਘਟਨਾ ਦੇ ਬਾਅਦ ਇਹ ਗੱਲ ਹੋਈ ਪਰ ਉਸ ਤੋਂ ਪਹਿਲਾਂ ਵੈਬ ਚੈਨਲਾਂ ਤੇ ਬਹੁਤ ਕੁੱਸ ਸੀ ਜਿਹੜਾ ਬੱਕਰੇ ਰੂਪੀਏ